ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਮੈਂ ਪਿੰਡ ਕੋਟ ਭਾਈ ਤੋਂ ਗੁਰੂ ਘਰ ਦੇ ਵਿੱਚ ਅਰਦਾਸ ਬੇਨਤੀ ਕਰਕੇ ਸਾਈਕਲ ਦੀ ਯਾਤਰਾ ਲੇਹ ਲਦਾਖ ਦੀ ਆਰੰਭ ਕੀਤੀ ਹੋਈ ਹੈ, ਜੋ ਗੁਰਦੁਆਰਾ ਪੱਥਰ ਸਾਹਿਬ ਬਾਬਾ ਨਾਨਕ ਨੇ ਜੋ ਤਪ ਕੀਤਾ ਹੈਗਾ ਲੇਹ ਲਦਾਖ, ਉਸ ਜਗ੍ਹਾ ਤੇ ਮੈਂ ਜਾ ਰਿਹਾ ਤੇ ਰਸਤੇ 'ਚ ਮੈਨੂੰ ਵੀਰ ਮਿਲੇ ਕਿ ਇਹਨਾਂ ਨੇ ਮੇਰਾ ਮਾਣ ਸਨਮਾਨ ਕੀਤਾ। ਮੈਂ ਇਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾਗਾ। ਵੀਰ ਜੀ, ਤੁਸੀਂ ਕਿੱਥੋਂ ਆਏ ਹੋ?
ਅ, ਬਾਬਾ ਜੀ, ਅਸੀਂ ਗਿੱਦੜਬਾਹਾ ਦੇ ਰਹਿਣ ਵਾਲੇ ਹਾਂ ਜੀ ਤੇ ਜਦੋਂ ਅਸੀਂ ਆ ਕੋਟ ਭਾਈ ਦੇਖਿਆ, ਸਾਡੀ ਤਾਂ ਰੂਹ ਨਾ ਖਿੜ ਗਈ ਵੀ ਭਾਈ ਸਾਡੇ ਵੱਡੇ ਬਜ਼ੁਰਗ ਆ ਹਨਾ, ਇੰਨੇ ਦੂਰੋਂ ਚੱਲ ਕੇ, ਗੁਰੂ ਸਾਹਿਬ ਦੀ ਮਿਹਰ ਹੈ। ਦੇਖੋ ਤੁਸੀਂ ਹਨਾ, ਸਾਡੇ ਨਾਲੋਂ ਕਿੰਨੇ ਉਮਰ 'ਚ ਵੱਡੇ ਹੋ, ਪਰ ਫਿਰ ਵੀ ਤੁਸੀਂ ਬੜੀ ਤਾਕਤ ਨਾਲ ਇੱਥੇ ਪਹੁੰਚੇ ਹੋ। ਤੁਹਾਨੂੰ ਵੇਖ ਕੇ ਨਾ ਸਾਨੂੰ ਬੜੀ ਵੱਡੀ ਤਾਕਤ ਮਿਲੀ ਹੈ ਜੀ।
ਸਾਧ ਸੰਗਤ ਜੀ, ਮੇਰੀ ਤਹਿਸੀਲ ਗਿੱਦੜਬਾਹਾ, ਉੱਥੋਂ ਦੇ ਵੀਰ ਇਹਨਾਂ ਨੇ ਮੈਨੂੰ ਆਵਾਜ਼ ਮਾਰੀ ਤੇ ਕਹਿੰਦੇ ਅਸੀਂ ਵੀਡੀਓ ਬਣਾਉਣੀ ਹੈਗੀ ਤੇ ਬਹੁਤ ਮੈਨੂੰ ਮਨ ਨੂੰ ਖੁਸ਼ੀ ਹੋਈ। ਜੋ ਇਹਨਾਂ ਨੇ ਮੈਨੂੰ ਪਿਆਰ ਦਿੱਤਾ, ਮੈਂ ਭੁੱਲ ਨਹੀਂ ਸਕਦਾਗਾ। ਬਾਬਾ ਨਾਨਕ ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।